ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਜੰਮੂ ਕਸ਼ਮੀਰ ਅਤੇ ਹਿਮਾਚਲ ਵਿੱਚ ਤੇਜ਼ ਬਾਰਿਸ਼ ਦੇ ਕਾਰਨ ਜ਼ਿਲ੍ਹਾ ਪਠਾਨਕੋਟ ਦੇ ਜ਼ਿਆਦਾਤਰ ਖੇਤਰਾਂ ਅੰਦਰ ਹੜ੍ਹ ਦੀ ਸਥਿਤੀ ਬਣ ਗਈ ਸੀ। ਅੱਜ ਮੌਸਮ ਠੀਕ ਹੋਣ ਤੋਂ ਬਾਅਦ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੀ ਹੈ ਅਤੇ ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਰਾਹਤ ਕਾਰਜਾਂ ਦੇ ਵਿੱਚ ਜੁਟ ਗਿਆ ਹੈ। ਇਹ ਪ੍ਰਗਟਾਵਾ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਗੁਲਪੁਰ ਸਿੰਬਲੀ ਵਿਖੇ ਯੂ ਬੀ ਡੀ ਸੀ ਨਹਿਰ ਤੇ ਕੀਤੇ ਜਾ ਰਹੇ ਬੈਰੀਕੇਡਿੰਗ ਦੇ ਕਾਰਜਾਂ ਦਾ ਨਿਰੀਖਣ ਕਰਨ ਦੌਰਾਨ ਕੀਤਾ ਹੈ। ਜ਼ਿਕਰਯੋਗ ਹੈ ਕਿ ਰਣਜੀਤ ਸਾਗਰ ਡੈਮ ਅੰਦਰ ਜ਼ਿਆਦਾ ਪਾਣੀ ਆਉਣ ਦੇ ਕਾਰਨ ਰਾਵੀ ਦਰਿਆ ਵਿੱਚ ਪਾਣੀ ਛੱਡਣਾ ਪੈ ਗਿਆ ਸੀ, ਜਿਸ ਦੇ ਚਲਦਿਆਂ ਮਾਧੋਪੁਰ ਵਿਖੇ ਬੈਰੀਕੇਡ ਟੁੱਟਣ ਕਰਕੇ ਪਾਣੀ ਓਵਰਫਲੋ ਹੋ ਕੇ ਯੂ ਬੀ ਡੀ ਸੀ ਨਹਿਰ ਦੇ ਵਿੱਚ ਚਲਾ ਗਿਆ ਅਤੇ ਕਈ ਸਥਾਨਾਂ ਤੋਂ ਨਹਿਰ ਦਾ ਪਾਣੀ ਰਿਹਾਇਸ਼ੀ ਖੇਤਰਾਂ ਅੰਦਰ ਦਾਖਲ ਹੋ ਗਿਆ। ਅੱਜ ਰਾਹਤ ਮਿਲਣ ਤੇ ਵਿਭਾਗ ਦੇ ਵੱਲੋਂ ਇਸ ਪ੍ਰਭਾਵਿਤ ਖੇਤਰ ਅੰਦਰ ਨਹਿਰ ਦੇ ਬੈਰੀਕੇਡ ਲਗਾ ਕੇ ਪਾਣੀ ਦੇ ਬਹਾਅ ਨੂੰ ਰੋਕਿਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਆਖਿਆ ਕਿ ਮਾਧੋਪੁਰ ਤੋਂ ਪਾਣੀ ਓਵਰਫਲੋ ਹੋ ਕੇ ਨਹਿਰਾਂ ਅੰਦਰ ਚਲਾ ਗਿਆ, ਜਿਸ ਦੇ ਚਲਦਿਆਂ ਯੂ ਬੀ ਡੀ ਸੀ ਨਹਿਰ, ਮਾਧੋਪੁਰ ਬਿਆਸ ਲਿੰਕ ਨਹਿਰ ਅਤੇ ਹੋਰ ਕਈ ਨਹਿਰਾਂ ਅੰਦਰ ਪਾਣੀ ਦੀ ਸਮਰੱਥਾ ਵੱਧ ਗਈ। ਉਹਨਾਂ ਦੱਸਿਆ ਕਿ ਇਸ ਦੌਰਾਨ ਯੂ ਬੀ ਡੀ ਸੀ ਨਹਿਰ ਤੇ ਗੁਲਪੁਰ ਸਿੰਬਲੀ ਦੇ ਨਜ਼ਦੀਕ ਨਹਿਰ ਤੋਂ ਨਿਕਲਣ ਵਾਲੇ ਮੋਗੇ ਅਤੇ ਨਿਕਾਸੀ ਨਹਿਰ ਦੇ ਚਲਦਿਆਂ ਯੂ ਬੀ ਡੀ ਸੀ ਨਹਿਰ ਦਾ ਜ਼ਿਆਦਾਤਰ ਪਾਣੀ ਆਬਾਦੀ ਖੇਤਰ ਅੰਦਰ ਚਲਾ ਗਿਆ, ਜਿਸ ਦੌਰਾਨ ਗੁਲਪੁਰ ਸਿੰਬਲੀ, ਬਾਜੀਗਰ ਭਾਈਚਾਰੇ ਦੇ ਡੇਰੇ, ਸਮਰਾਲਾ, ਮੁਕਾਲਗੜ੍ਹ ਅਤੇ ਸਾਰੇ ਪਿੰਡ ਪ੍ਰਭਾਵਿਤ ਹੋਏ। ਉਹਨਾਂ ਖੁਦ ਵੀ ਪਿਛਲੇ ਦਿਨਾਂ ਦੌਰਾਨ ਖੇਤਰ ਦਾ ਦੌਰਾ ਕੀਤਾ। ਲੋਕਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ ਕਰੀਬ ਚਾਲੀ ਸਾਲਾਂ ਅੰਦਰ ਇਸ ਖੇਤਰ ਸਥਿਤ ਨਹਿਰ ਦੇ ਵਿੱਚ ਪਾਣੀ ਨਹੀਂ ਆਇਆ। ਉਹਨਾਂ ਦੱਸਿਆ ਕਿ ਪਾਣੀ ਜ਼ਿਆਦਾ ਆਉਣ ਕਰਕੇ ਨਿਕਾਸੀ ਤੇ ਗੇਟ ਟੁੱਟ ਗਏ ਸਨ ਅਤੇ ਨਹਿਰ ਦਾ ਪਾਣੀ ਉਪਰੋਕਤ ਪਿੰਡਾਂ ਦੇ ਅੰਦਰ ਚਲਾ ਗਿਆ। ਉਹਨਾਂ ਦੱਸਿਆ, ਅੱਜ ਤਿੰਨ ਗੇਟ ਬਣਾ ਕੇ ਇੱਥੇ ਲਗਾਏ ਜਾ ਰਹੇ ਨੇ। ਇੱਕ ਗੇਟ ਦਾ ਵਜ਼ਨ ਕਰੀਬ ਦਸ ਤੋਂ ਬਾਰਾਂ ਕੁਇੰਟਲ ਹੈ। ਇਸ ਦੀ ਲਾਈਫ ਕਰੀਬ ਪੰਜਾਹ ਸਾਲ ਰਹੇਗੀ। ਉਹਨਾਂ ਨੇ ਕਿਹਾ ਕਿ ਅੱਜ ਤਿੰਨ ਦਰਿਆ ਨੂੰ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਪਿੰਡਾਂ ਨੂੰ ਪਾਣੀ ਮਾਰ ਨਹੀਂ ਝੱਲਣੀ ਪਵੇਗੀ।
ਅ, ਅ, ਬਿਲਕੁਲ, ਇਹ ਕੱਲ੍ਹ ਮੈਂ ਇੱਥੇ ਆਇਆ ਸੀਗਾ। ਕੱਲ੍ਹ ਸਵੇਰੇ ਜਿਹੜਾ ਮਾਧੋਪੁਰ ਹੈੱਡਵਰਕਸ ਤੋਂ ਪਾਣੀ ਓਵਰਫਲੋ ਹੋਇਆ, ਉਸ ਓਵਰਫਲੋ ਪਾਣੀ ਦੇ ਨਾਲ ਜਿਹੜਾ ਸਾਡਾ ਯੂ ਬੀ ਡੀ ਸੀ ਨਹਿਰ ਹੈ, ਅ, ਬਿਆਸ ਮਾਧੋਪੁਰ ਲਿੰਕ ਨਹਿਰ, ਐਮਬੀ ਲਿੰਕ ਜਿਹਨੂੰ ਆਪਾਂ ਕਹਿੰਦੇ ਆ, ਸੋ ਇਹ ਉਹ ਨਹਿਰਾਂ ਨੇ ਜਿਹੜਾ ਨਹਿਰਾਂ ਦੇ ਅੰਦਰ ਚਾਲੀ ਚਾਲੀ ਸਾਲ ਪਹਿਲੋਂ ਕਦੇ ਪਾਣੀ ਅਸੀਂ ਦੇਖਿਆ ਛੋਟੇ ਹੁੰਦੇ ਆ, ਪਰ ਕਿਉਂਕਿ ਹੜ੍ਹ ਏਡੀ ਵੱਡੀ ਪੱਧਰ ਤੇ ਸੀਗੇ, ਪਾਣੀ ਏਡੀ ਵੱਡੀ ਮਾਤਰਾ 'ਚ ਸੀਗਾ ਕਿ ਉਹ ਮਾਧੋਪੁਰ ਹੈੱਡਵਰਕਸ ਤੋਂ ਓਵਰਫਲੋ ਹੋ ਕੇ ਪਾਣੀ ਇਹਨਾਂ ਨਹਿਰਾਂ 'ਚ ਆਇਆ, ਜਿਹਦੇ ਕਰਕੇ ਸਾਡਾ ਗੁਲਪੁਰ, ਸਿੰਬਰੀ, ਸਮਰਾਲਾ, ਸ਼ਕਾਲਗੜ੍ਹ, ਅ, ਇਹ ਡੇਰੇ, ਇਹ ਜਿਹੜੇ ਆ ਸਾਡੇ ਬਾਜੀਗਰ ਭਾਈਚਾਰੇ ਦੇ ਡੇਰੇ ਜਿਹੜੇ ਆ, ਇਹ ਸਾਰੇ ਕੱਲ੍ਹ ਅਫੈਕਟਡ ਸੀਗੇ। ਸੋ ਮੈਂ ਕੱਲ੍ਹ ਜਦੋਂ ਆਇਆ, ਜੇ ਲੋਕਾਂ ਨੂੰ ਮਿਲਿਆ ਤੇ ਮਿਲਣ ਤੋਂ ਬਾਅਦ ਇੱਕ ਗੱਲ ਲੋਕਾਂ ਦੀ ਡਿਮਾਂਡ ਮੁਤਾਬਕ ਜੋ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜੇ ਗੇਟ ਨੇ ਇਹ ਕਿਉਂਕਿ ਅ, ਪੁਰਾਣੇ ਸੀਗੇ, ਇਹ ਪਾਣੀ ਨੇ ਤੋੜ ਦਿੱਤੇ ਔਰ ਇਹਨਾਂ ਦੀ ਵਜ੍ਹਾ ਕਰਕੇ ਜਿਹੜਾ ਇੱਥੇ ਪਾਣੀ ਇੱਧਰ ਆਇਆ। ਸੋ ਅਸੀਂ ਕੱਲ੍ਹ ਹੀ ਇਹ ਫੈਸਲਾ ਕੀਤਾ ਵੀ ਇਹਨਾਂ ਗੇਟਾਂ ਨੂੰ ਅ, ਜਿਹੜਾ ਉਹ ਲਾਇਆ ਜਾਵੇ। ਸੋ ਮੈਨੂੰ ਖੁਸ਼ੀ ਆ ਵੀ ਇਹ ਮਤਲਬ ਜਿਹੜੇ ਗੇਟ ਹੈ, ਉਹ ਹੁਣ ਅਸੀਂ ਅੱਜ ਇਹਨੂੰ ਲਾਉਣ ਜਾ ਰਹੇ ਹਾਂ। ਹਾਈਡਰਾ ਆ ਗਿਆ, ਗੇਟ ਆ ਗਿਆ, ਤਿੰਨ ਗੇਟ ਜਿਹੜੇ ਆ ਉਹ ਹੁਣ ਲਾਏ ਜਾਣਗੇ। ਇਹ ਲਗਭਗ ਦਸ ਕੁਆਂਟ ਦਸ ਤੋਂ ਬਾਰਾਂ ਕੁਇੰਟਲ ਦਾ ਗੇਟ ਹੈ ਔਰ ਇਹ ਜਾਪਾਨੀ ਸੀਟ ਨਾਲ ਬਣਿਆ ਤੇ ਇਹਦੀ ਜਿਹੜੀ ਮਤਲਬ ਉਹ ਉਮਰ ਹੈ, ਉਹ ਪੰਜਾਹ ਸਾਲ ਦੇ ਕਰੀਬ ਆ। ਜੇ ਪੰਜਾਹ ਸਾਲ ਤੱਕ ਇਹ ਗੇਟ ਟਸ ਦੇ ਮਸ ਨਹੀਂ ਹੋਣਗੇ। ਸੋ ਮੈਨੂੰ ਇਸ ਗੱਲ ਦੀ ਤਸੱਲੀ ਆ ਵੀ ਅਸੀਂ ਇਹਦੇ ਲਈ ਸਾਡੇ ਕਰਮਚਾਰੀਆਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ ਔਰ ਇਹ ਗੇਟ ਰੈਂਡਮਲੀ ਇੱਕ ਦਿਨ 'ਚ ਇੱਕ ਬਣਦਾ, ਪਰ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕੰਪਨੀ ਵਾਲਿਆਂ ਦਾ। ਉਹਨਾਂ ਨੇ ਘੱਟੋ ਘੱਟ ਚਾਲੀ ਬੰਦੇ ਲਾ ਕੇ ਜਿਹੜੇ ਆ ਪੂਰੀ ਰਾਤ ਉਹ ਲੱਗੇ ਰਹੇ ਆ। ਸਾਡੀ ਬੇਨਤੀ ਤੋਂ ਬਾਅਦ ਵੀ ਸਾਨੂੰ ਜਲਦੀ ਚਾਹੀਦੇ ਆ ਸਵੇਰੇ, ਉਹ ਪੈਂਤੀ ਚਾਲੀ ਬੰਦੇ ਲਾ ਕੇ ਉਹਨਾਂ ਨੇ ਗੇਟ ਸਾਨੂੰ ਬਣਾ ਕੇ ਤਿੰਨ ਦਿੱਤੇ ਆ। ਸੋ ਮੁੱਖ ਤੌਰ ਤੇ ਜਿਹੜੇ ਤਿੰਨ ਜਿਹੜੇ ਦਰੇ ਆ, ਉਹ ਅੱਜ ਬੰਦ ਕਰ ਦਿੱਤੇ ਜਾਣਗੇ। ਬਹੁਤ ਵੱਡੀ ਰਾਹਤ ਇਸ ਇਲਾਕੇ ਦੇ ਲੋਕਾਂ ਨੂੰ ਸਦਾ ਬਹਾਰ ਲਈ ਮੈਂ ਸਮਝਦਾ। ਤੇ ਪਾਣੀ ਹੁਣ ਕੱਲ੍ਹ ਆ ਜੇ, ਪਰਸੋਂ ਆ ਜੇ, ਜਦੋਂ ਵੀ ਕਦੀ ਇਸ ਕਿਸਮ ਦੀ ਅਣਹੋਣੀ ਹੋਵੇ ਜਿਹੜੀ, ਕਿਉਂਕਿ ਅਸੀਂ ਡੱਕ ਨਹੀਂ ਸਕਦੇ, ਕੁਦਰਤ ਆ, ਪਰ ਇਹਨਾਂ ਪਿੰਡਾਂ ਨੂੰ ਮਤਲਬ ਜਿਹੜਾ ਉਹ ਪਾਣੀ ਦੀ ਮਾਰ ਹੁਣ ਨਹੀਂ ਝੱਲਣੀ ਪਏਗੀ। ਸਦਾ ਬਹਾਰ ਲਈ ਇਹਨਾਂ ਦਾ ਜਿਹੜਾ ਹੱਲ ਹੋ ਗਿਆ ਅੱਜ।
Lucky Saroj, K R T News Network.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.